ਸਤਿ ਸ੍ਰੀ ਅਕਾਲ ਜੀ, ਮੈਂ Pargat Sran। ਅਸੀਂ ਹੁਣ ਪਨਿਹਾਰੀ ਪਿੰਡ ਪਹੁੰਚੇ ਹੈਗੇ, ਤਾਂ ਜੋ ਅਸੀਂ ਕੱਲ ਪਰਸੋਂ ਤੱਕ ਬੰਨ੍ਹ ਟੁੱਟਿਆ ਹੋਇਆ ਸੀਗਾ ਜਿਹੜਾ, ਉਹਦੀਆਂ ਕੁਝ ਤੁਹਾਨੂੰ ਕਲਿੱਪਾਂ ਦਿਖਾਉਣੇ ਹੈਗੇ ਬੰਨ੍ਹ ਟੁੱਟੇ ਦੀਆਂ। ਸੋ ਕਲਿੱਪਾਂ ਦੇਖੋ। ਤੁਸੀਂ ਕਲਿੱਪਾਂ ਦੇਖੀਆਂ ਨੇ ਤਾਂ ਇਹਦੇ ਵਿੱਚ ਕੀ ਹੋਇਆ ਵੀ ਬਹੁਤ ਜ਼ਿਆਦਾ ਵੱਡਾ ਪਾੜ ਪੈ ਰਿਹਾ ਹੈਗਾ। ਸੰਗਤ ਬਹੁਤ ਹੈ ਜੀ, ਬਹੁਤ ਸੰਗਤ ਪਹੁੰਚੀ ਹੋਈ ਹੈ, ਪਤਾ ਨਹੀਂ ਕਿੱਥੋਂ ਆ ਰਿਹਾ, ਲੰਗਰ ਚੱਲ ਰਹੇ ਨੇਗੇ, ਬਹੁਤ ਵੱਡੀ ਸੇਵਾ ਚੱਲ ਰਹੀ ਹੈ। ਅਗਰ ਬੰਨ੍ਹ ਬੰਨੀ ਜਾ ਰਹੇ ਨੇ, ਕੁਛ ਥੋੜਾ ਬੰਨ੍ਹ ਬੰਨਣਾ ਰਹਿ ਗਿਆ, ਕਿਉਂਕਿ 2-3 ਦਿਨ ਹੋ ਗਏ ਇਹਨੂੰ ਬੰਨ੍ਹਦੇ ਨੂੰ। ਅਗਰ ਜੇ ਇਹ ਬੰਨ੍ਹ ਬੰਦ ਨਹੀਂ ਹੁੰਦਾ ਤਾਂ ਤੁਸੀਂ ਤੁਹਾਨੂੰ ਦਿਖਾਇਆ ਸੀਗਾ ਵੀਡੀਓ ਵਿੱਚ, ਤਾਂ ਹਜ਼ਾਰਾਂ ਏਕੜ ਜ਼ਮੀਨ ਹੈ ਤਾਂ ਉਹ ਫਸਲ ਬਰਬਾਦ ਹੋ ਜਾਊਗੀ। ਅਗਰ ਬੰਨ੍ਹ ਬੰਨ੍ਹਿਆ ਜਾਂਦਾ ਹੈ ਤਾਂ ਫਸਲ ਦਾ ਬਚਾਅ ਹੋ ਜਾਊਗਾ, ਅਗਰ ਨਹੀਂ ਬੰਨਿਆ ਗਿਆ ਤਾਂ ਇਹਨੂੰ ਕਣਕ ਬੀਜਣ ਤੱਕ ਵੀ ਕਿਸਾਨ ਨੌਬਤ ਆਏਗੀ, ਕਿਉਂਕਿ ਪਾਣੀ ਸੁੱਕੂਗਾ ਨਹੀਂ, ਜ਼ਿਆਦਾ ਦਲਦਲ ਹੋ ਜਾਊਗੀ। ਸੋ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਸਾਡੀ ਵੀਡੀਓ ਨੂੰ ਜ਼ਿਆਦਾ ਸ਼ੇਅਰ ਕਰੋ ਤਾਂ ਜੋ ਕਿ ਸੰਗਤ ਪਹੁੰਚ ਸਕੇ, ਤਾਂ ਜੋ ਕਿਸਾਨਾਂ ਦੀ ਫਸਲ ਬਚਾਈ ਜਾ ਸਕੇ, ਕਿਉਂਕਿ ਹਜੇ ਖਤਰਾ ਬਹੁਤ ਹੈ। ਪਾਣੀ ਦਾ ਲੈਵਲ ਹਜੇ ਬਹੁਤ ਘੱਟ ਹੀ ਹੋਇਆ ਹੈਗਾ, ਜ਼ਿਆਦਾ ਡਾਊਨ ਨਹੀਂ ਹੋਇਆ ਹੈਗਾ। ਸੋ ਅਸੀਂ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਸੰਗਤ ਪਹੁੰਚੇ ਤਾਂ ਜੋ ਬੰਨ੍ਹ ਨੂੰ ਬੰਨਿਆ ਜਾ ਸਕੇ, ਤਾਂ ਕਿਸਾਨਾਂ ਦੀ ਫਸਲ ਦਾ ਬਚਾਅ ਹੋ ਸਕੇ। ਤੋ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸੰਗਤ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ।